ਤੇ ਅੱਜ ਆਪਣੇ 15 ਅਗਸਤ ਵਾਲੇ ਦਿਨ, ਵਧੀਆ ਦਿਨ ਅੱਜ, ਤੇ ਗੱਡੀ ਲਈ ਹੈਗੀ ਤੇ ਗੱਡੀ ਸਾਡੀ ਆ ਰਹੀ ਹੈ ਤੇ ਇਹਦੀ ਵੀਡੀਓ ਮੈਂ ਤੁਹਾਨੂੰ ਦਿਖਾਉਂਗੀ। ਤੇ ਸਾਡੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਅੱਜ। ਚੱਲ। ਬਾਹਲਾ ਵਧੀਆ ਨੰਬਰ ਲੈ ਕੇ ਲੰਘਿਆ ਬਾਈ। ਸਾਡੇ ਘਰੇ ਗੱਡੀ ਆ ਰਹੀ ਹੈ।
ਅੱਛਾ।
ਬਹੁਤ ਬਹੁਤ ਧੰਨਵਾਦ।
ਠੀਕ ਹੈ।
ਇਹਦੇ ਤੇ ਉਹ ਲਾ ਦੇਣਾ ਨਾ ਮਾੜਾ ਜਿਹਾ। ਥੋੜਾ ਜਿਹਾ ਲਾ ਤੇ ਤੇਰੇ ਪੈਰ ਨਾ ਫੇਰ ਨਾ
ਇੱਕ ਮਿੰਟ ਖੜ, ਫਿਰ ਆਉਣਾ ਮੈਂ। ਆ ਗਿਆ, ਇੱਥੇ ਆ ਗਿਆ, ਆ ਗਿਆ ਮੈਂ ਇੱਥੇ ਆ ਗਿਆ, ਆ ਗਿਆ। ਚਲੋ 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 ਚਲੋ, ਆਉਣਾ ਮੈਂ ਪੁੱਤ, ਇੱਥੇ ਆਉਣਾ, ਆਉਣਾ ਮੈਂ।
ਅੱਜ ਦੀ ਕਮਾਈ ਹੋ ਗਈ।
ਆ ਗਿਆ।
ਤਾਂ ਹੋ ਲਿਆ ਕੇ ਨਾ ਰੰਗੋਲੀ ਇਹਦੇ ਪੈਰ ਨੂੰ।
ਇਹ ਮੈਂ ਕਿਹਾ ਉਹ ਕਰਾ ਲਿਆਉਣਾ,
ਹਾਂਜੀ, ਆ ਗਈ ਸਾਡੀ ਨਵੀਂ ਗੱਡੀ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਮੈਂ ਨਹਾ ਕੇ ਤਿਆਰ ਹੋ ਗਈ ਸੀ, ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਗੱਡੀ ਦਾ ਕਰਕੇ। ਤੇ ਆਪਾਂ ਮੈਂ ਕਿਹਾ ਚਲੋ ਨਵੀਂ ਚੀਜ਼ ਪਰਮਾਤਮਾ ਨੇ, ਵਾਹਿਗੁਰੂ ਨੇ ਬਖਸ਼ੀ ਹੈਗੀ, ਦਿੱਤੀ ਹੈਗੀ, ਤੇ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ। ਤੇ ਚੱਲਦੇ ਹਾਂ ਫਿਰ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਕੰਮ ਹਜੇ ਮੇਰੇ ਪਏ ਹੈ ਥੋੜ੍ਹੇ ਮੋਟੇ, ਕਰ ਲਏ, ਰੋਟੀ ਪਾਣੀ ਦਾ ਨਿਬੜ ਗਿਆ। ਤੇ ਹਜੇ ਅਸੀਂ ਗੱਡੀ ਧਵਾਈ ਨਹੀਂ, ਕੰਮ ਕਰਾ ਕੇ ਲਿਆਂਦਾ ਇਹਦਾ, ਧਵਾਵਾਂਗੇ ਹੁਣ। ਸਾਫ ਆ ਵੈਸੇ ਗੱਡੀ, ਵਧੀਆ ਸੋਹਣੀ ਹੈਗੀ। ਕਿੰਨੀ ਵਧੀਆ ਫੋਟੋ ਹੁੰਦੀ ਇਹਦੀ, ਦੇਖਿਆ ਹਰੇ ਬਾਈ ਜੀ ਸੋਹਣੀ ਲੱਗਦੀ।
ਏਸੀ ਠੀਕ ਹੈ।
ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਥੇ ਹੀ ਲਾ ਲਓ। ਹਾਂਜੀ, ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ। ਆ ਸੀ ਮੇਰੇ ਕੋਲ ਹੈਗੇ।
ਯਾਰ ਆਪ ਸਾਧਨ ਹੈਗੇ ਆ, ਸਾਧਨ ਹੋ ਜਾ ਬੰਦਾ ਛੱਡਿਆ ਵੇ ਯਾਰ। ਹਾਂ, ਜਾਂ ਮੋਟਰ ਵਾਲੀ ਰੇਹੜੀ ਤੇ ਪੁੱਛ ਲਾ, ਉਹ ਤੇ ਲੈ ਜਾ।
ਉੱਧਰ ਵੀ ਐਂ ਬਣਾਉਂਦੇ ਆ ਨਾ। ਹੁਣ ਚੱਲੇ ਹਾਂ ਜੀ ਅਸੀਂ ਘਰੇ ਗੁਰਦੁਆਰੇ ਮੱਥਾ ਟੇਕ ਕੇ। ਵਾਹਿਗੁਰੂ ਜੀ।
ਹਾਂਜੀ, ਕੰਮ ਮੈਂ ਆ ਕੇ ਸਾਰੇ ਕਰ ਲਏ ਸੀ। ਗੈਸ ਤਾਂ ਮੈਂ ਪਹਿਲਾਂ ਹੀ ਸਾਫ਼ ਕਰ ਲਿਆ ਸੀ ਗੁਰਦੁਆਰਾ ਸਾਹਿਬ ਤੋਂ ਆ ਕੇ, ਤੇ ਭਾਂਡੇ ਵੀ ਮੈਂ ਮਾਂਜ ਗਈ ਸੀਗੀ। ਤੇ ਹੁਣ ਮੈਂ ਧਰੀ ਹੈ ਥੋੜ੍ਹੀ ਜਿਹੀ ਚਾਹ। ਤੇ ਆਹ ਆਪਾਂ ਧਰਾਂਗੇ ਅੱਜ ਦਾਲ ਮਿਕਸ, ਸਾਬਤੀਆਂ ਦਾਲਾਂ ਸਾਰੀਆਂ, ਤੇ ਇਹਦੇ ਵਿੱਚ ਛੋਲੇ ਵੀ ਪਾਏ ਆਪਾਂ ਨੇ, ਥੱਲੇ ਹੋਣਗੇ ਇਹਦੇ ਸਾਬਤੇ ਛੋਲੇ। ਆਹ ਸੀ ਸਾਰੀਆਂ ਦਾਲਾਂ ਜਿਹੜੀਆਂ ਸਾਬਤੀਆਂ ਪਾਈਆਂ ਹੋਈਆਂ, ਤੇ ਇਕੱਲੇ ਆਹ ਦਲੇ ਛੋਲੇ ਥੋੜ੍ਹੇ ਮੈਂ ਊਂ ਪਾ ਤੇ, ਮੈਂ ਕਿਹਾ ਇਹਦੇ ਨਾਲ ਸੰਘਣੀ ਜਿਹੀ ਬਣ ਜੂ ਦਾਲ। ਇਹਨੂੰ ਆਪਾਂ ਨਮਕ ਪਾ ਕੇ ਭਿਉਂ ਕੇ ਰੱਖਾਂਗੇ, ਸ਼ਾਮ ਨੂੰ ਧਰੂੰਗੀ ਮੈਂ ਇਹਨੂੰ। ਹਾਂਜੀ, ਆਪਾਂ ਨੇ ਪਾਣੀ ਪਾ ਲਿਆ ਤੇ ਹੁਣ ਪਾ ਦਾਂਗੇ ਥੋੜ੍ਹਾ ਜਿਹਾ ਨਮਕ। ਇਹਦੇ ਨਾਲ ਨਾ ਜਿਹੜੀ ਇਹਦੀ ਬੈ ਹੁੰਦੀ ਹੈਗੀ ਦਾਲਾਂ ਦੀ, ਉਹ ਨਿਕਲ ਜਾਂਦੀ ਹੈ। ਇਹਨੂੰ ਚੰਗੀ ਤਰ੍ਹਾਂ ਭਿਉਂ ਦਾਂਗੇ, ਬਾਅਦ 'ਚ ਮੈਂ ਚੰਗੀ ਤਰ੍ਹਾਂ ਮਲ ਕੇ ਧੋ ਲੂੰਗੀ ਇਹਨੂੰ ਦਾਲ ਨੂੰ। ਤੇ ਤੁਸੀਂ ਮਿੱਠਾ ਸੋਡਾ ਹਲਕਾ ਜਿਹਾ ਪਾਉਣਾ ਤਾਂ ਉਹ ਵੀ ਪਾ ਸਕਦੇ ਆ, ਪਰ ਮੈਂ ਇਕੱਲਾ ਨਮਕ ਪਾਇਆ ਹੈਗਾ। ਤੇ ਇਹਨੂੰ ਮੈਂ ਹਿਲਾ ਕੇ ਹੁਣ ਤੇ ਇਹਨੂੰ ਢੱਕ ਕੇ ਰੱਖ ਦੂੰਗੀ ਧੁੱਪੇ। ਹਾਂਜੀ, ਟਾਈਮ ਨਾ 2 ਵੱਜਣ ਵਾਲੇ ਹੈਗੇ, ਤਾਂ ਮੈਂ ਚਾਹ ਧਰੀ ਹੈਗੀ। ਤੇ ਮੈਂ ਕਿਹਾ ਚੱਲ ਫਿਰ ਮੈਂ ਨਵੀ ਨੂੰ ਲੈਣ ਜਾਊਂਗੀ। ਤੇ ਚਾਹ ਆਪਣੀ ਬਣੀ ਜਾਂਦੀ ਹੈ, ਦਾਲ ਮੈਂ ਭਿਉਂ ਕੇ ਰੱਖਤੀ। ਤੇ ਜੇ ਹੁਣ ਭਿਉਵਾਂਗੇ ਤਾਂ ਫੇਰ ਟਾਈਮ ਨਾਲ ਬਣੂਗੀ, ਕਿਉਂਕਿ ਜਿਹੜੇ ਸਾਬਤੀਆਂ ਦਾਲਾਂ ਨੇ ਇਹਨਾਂ ਨੂੰ ਟਾਈਮ ਲੱਗ ਜਾਂਦਾ ਹੈਗਾ। ਤੇ ਚਲੋ ਹੁਣ ਆਪਾਂ ਚਾਹ ਪੀ ਲਾਂਗੇ, ਨਵੀ ਨੂੰ ਵੀ ਲੈ ਕੇ ਆਉਂਗੀ ਮੈਂ। ਹਾਂਜੀ, ਆਪਾਂ ਜਿਹੜੀਆਂ ਦੁਪਹਿਰੇ ਦਾਲਾਂ ਭਿਉਂਤੀਆਂ ਸੀਗੀਆਂ ਨਮਕ ਪਾ ਕੇ, ਤੇ ਉਹ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਤੇ ਇੱਧਰ ਆਪਾਂ ਕੁੱਕਰ 'ਚ ਪਾਣੀ ਧਰਤਾ ਗਰਮ। ਬਿਨਾਂ ਤੜਕੇ ਵਾਲੀ ਬਣਾਵਾਂਗੇ ਇਹ ਦਾਲ। ਜਿਹੜੇ ਕਹਿ ਦਿੰਦੇ ਹੈਗੇ ਵੀ ਸਾਡੇ ਗਠੀਆ, ਯੂਰੀਆ ਜਾਂ ਕੁਛ ਵੀ ਹੈ, ਤੇ ਉਹ ਨਾ ਆਪਾਂ ਜਿਹੜਾ ਨਮਕ ਆ, ਨਮਕ ਪਾਉਣਾ ਗਾ ਦਾਲ 'ਚ ਜਦੋਂ ਦਾਲ ਨੂੰ ਭਿਉਣਾ ਗਾ। ਨਾਲੇ ਤਾਂ ਦਾਲ ਜਲਦੀ ਬਣਦੀ ਹੈ, ਨਾਲੇ ਆਪਣਾ ਜਿਹੜਾ ਇਹਦੇ 'ਚ ਬੈ ਵਾਦੀ ਹੁੰਦੀ ਹੈਗੀ, ਕਹਿ ਦਿੰਦੇ ਵੀ ਬੈ ਵਾਲੀ ਦਾਲ ਹੈ, ਤਾਂ ਕਰਕੇ ਨਾ ਵੀ ਨਮਕ ਨਾਲ ਉਹ ਬੈ ਵਾਦੀ ਖਤਮ ਹੋ ਜਾਂਦੀ ਹੈਗੀ। ਆਹ ਦੇਖੋ। ਹਾਂਜੀ, ਹੁਣ ਆਪਾਂ ਦਾਲ ਉਬਲਣੀ ਧਰਤੀ, ਇਹਦੇ ਵਿੱਚ ਇਕੱਲਾ ਨਮਕ ਪਾਉਂਗੀ ਮੈਂ ਹਜੇ। ਜਦੋਂ ਉਬਾਲਾ ਆ ਗਿਆ, ਫੇਰ ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ ਤੇ ਮਿਰਚ ਤੇ ਕੱਟੇ ਹੋਏ ਪਿਆਜ਼, ਟਮਾਟਰ, ਹਰੀ ਮਿਰਚ, ਲਸਣ, ਸਾਰਾ ਕੁਛ ਪਾ ਕੇ ਰੱਖ ਦੂੰਗੀ ਇਹਨੂੰ। ਇਹ ਨਾ ਦਾਲ ਆਪਾਂ ਭਿਉਂ ਕੇ ਜਦੋਂ ਰੱਖਦੇ ਹੈਗੇ ਵੱਧ ਟਾਈਮ, ਤਾਂ ਇਹਦਾ ਜਿਹੜਾ ਅਸਰ ਘੱਟ ਜਾਂਦਾ ਗਾ, ਜਿਹੜੀ ਇਹ 'ਚ ਬੈ ਵਾਦੀ ਹੁੰਦੀ ਆ, ਉਹ ਨਾ ਨਿਕਲ ਜਾਂਦੀ ਆ। ਤੇ ਆਲੂ ਵੀ ਆਪਾਂ ਐਂ ਧਰਨੇ ਹੈਗੇ ਵੀ ਪਹਿਲਾਂ ਕੱਟ ਕੇ ਆਲੂਆਂ 'ਚ ਪਾਣੀ ਰੱਖ ਦਿਓ ਤੇ ਫਿਰ ਉਹਦੀ ਬੈ ਘੱਟ ਜਾਂਦੀ ਆ ਆਲੂਆਂ ਦੀ ਵੀ। ਤੇ ਇਹ ਹੁਣ ਜਦੋਂ ਉਬਾਲਾ ਆ ਗਿਆ, ਉਦੋਂ ਆਪਾਂ ਨੂਣ ਮਿਰਚ ਪਾ ਲਾਂਗੇ। ਓਨੇ ਮੈਂ ਕੱਟ ਲੂੰਗੀ ਪਿਆਜ਼। ਤੇ ਨਾਲੇ ਮੇਰੇ ਹਜੇ ਚਾਹ ਵਾਲੇ ਭਾਂਡੇ ਪਏ ਆ ਹਜੇ ਧੋਣ ਵਾਲੇ, ਇਹ ਵੀ ਧੋਣੀ ਹੈਗੀ। ਹਾਂਜੀ, ਪਿਆਜ਼ ਤੇ ਲਸਣ ਆਪਾਂ ਨੇ ਕੱਟ ਕੇ ਰੱਖ ਲਏ, ਹਰੀ ਮਿਰਚ ਤੇ ਟਮਾਟਰ, ਇਹ ਸਾਰਾ ਕੁਛ ਮਿਕਸ ਕਰ ਦਾਂਗੇ ਆਪਾਂ। ਦਾਲ ਆਪਣੀ ਬਹੁਤ ਟਾਈਮ ਦੀ ਉਬਲੀ ਜਾਂਦੀ ਹੈ, ਸਲੋ ਤੇ ਸੀਗੀ। ਤੇ ਸਾਰਾ ਕੁਛ ਆਪਾਂ ਹੀ ਪਾ ਦਾਂਗੇ।
ਪਿਆਜ਼ ਮੈਂ ਥੋੜ੍ਹੇ ਜ਼ਿਆਦਾ ਪਾਏ, ਫਿਰ ਵਧੀਆ ਬਣੂਗੀ। ਆਹ ਹਲਦੀ ਤੇ ਮਿਰਚ ਆ, ਤੇਜ਼ ਪੱਤਾ ਤੇ ਜੀਰਾ ਵੀ ਪਾਉਂਗੀ ਮੈਂ ਇਹਦੇ 'ਚ ਆਈਂ। ਤੇ ਥੋੜ੍ਹਾ ਜਿਹਾ ਆਪਾਂ ਨੇ ਪਾਤਾ ਤੇਲ। ਹਾਂਜੀ, ਆਪਾਂ ਨੇ ਮੱਖਣੀ ਵੀ ਰਿੜਕ ਲਈ ਤੇ ਇਹਨੂੰ ਮੈਂ ਫਰਿੱਜ 'ਚ ਰੱਖ ਦੂੰਗੀ ਢੱਕ ਕੇ, ਤੇ ਸ਼ਾਮ ਨੂੰ ਜੇ ਤਾਂ ਪੈਣ ਲੱਗੀ ਗਰਮ ਕਰ ਦੂੰਗੀ, ਨਹੀਂ ਸੁਬਾਹ ਗਰਮ ਕਰੂੰਗੀ। ਤੇ ਆਹ ਇੱਕ ਆਪਾਂ ਪਿਆਜ਼ ਕੱਟ ਕੇ ਰੱਖਤਾ ਤੇ ਭਾਂਡੇ ਮਾਂਜ ਕੇ ਰੱਖਤੇ ਸਾਰੇ। ਆਹ ਮੈਂ ਇੱਕ ਖੀਰਾ ਗ੍ਰੇਸੀ ਨੂੰ ਪਾਇਆ ਸੀਗਾ। ਤੇ ਦਾਲ ਮੈਂ ਪਹਿਲਾਂ ਦੇਖ ਗਈ ਸੀ ਪਹਿਲਾਂ ਵੀ ਵਿੱਚ ਦੀ। ਤੇ ਦੇਖੋ, ਆਪਣੀ ਦਾਲ ਵੀ ਜਿਹੜੀ ਜਲਦੀ ਬਣ ਜਾਂਦੀ ਐ। ਹਾਂਜੀ, ਕੁੱਕਰ ਦੀ ਸੀਟੀ ਵੀ ਲਵਾਉਣ ਦੀ ਲੋੜ ਨਹੀਂ ਗੀ। ਆਹ ਦੇਖੋ, ਥੋੜ੍ਹਾ ਸੇਕ ਹੋਰ ਲੱਗੂਗਾ, ਵਧੀਆ ਭੁੱਲ ਜੂਗੀ। ਤੇ ਇਹਦੇ 'ਚ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਉਂਗੀ ਹਜੇ। ਹਾਂਜੀ, ਗੈਸ ਆਪਾਂ ਨੇ ਬੰਦ ਕਰਤਾ ਸੀਗਾ। ਤੇ ਦੇਖੋ, ਆਪਣੀ ਬਿਨਾਂ ਤੜਕੇ ਤੋਂ ਦਾਲ ਕਿੰਨੀ ਵਧੀਆ ਬਣੀ ਹੈਗੀ। ਕੋਈ ਮੈਂ ਇਹਨੂੰ ਤੜਕਾ ਨਹੀਂ ਲਾਇਆ ਦਾਲ ਨੂੰ, ਬਹੁਤ ਸਵਾਦ ਬਣੀ ਹੈ, ਮੈਂ ਖਾਧੀ ਸੀਗੀ। ਤੇ ਇੱਧਰ ਆਪਣਾ ਦੁੱਧ ਗਰਮ ਹੋਈ ਜਾਂਦਾ ਤੇ ਦਾਲ ਨੂੰ ਆਪਾਂ ਢੱਕ ਕੇ ਰੱਖ ਦਾਂਗੇ। ਤੇ ਆਹ ਥੋੜ੍ਹਾ ਜਿਹਾ ਫਰੂਟ ਲੈ ਕੇ ਆਏ ਨਵੀ ਦੇ ਡੈਡੀ। ਬਹੁਤ ਮਹਿੰਗੀਆਂ ਸਬਜ਼ੀਆਂ ਵੀ ਤੇ ਫਰੂਟ ਵੀ। ਤੇ ਹੁਣ ਆਪਾਂ ਬਣਾਵਾਂਗੇ ਰੋਟੀ, ਬਾਕੀ ਆਪਣੇ ਕੰਮ ਸਾਰੇ ਹੋ ਗਏ।